Jan Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ। ਬਹੁਤ ਹੀ ਅਹਿਮ ਖਬਰ ਪਿੰਡ ਡੱਲਾ ਨਜ਼ਦੀਕ ਜਗਰਾਉਂ ਤੋਂ, ਜਿੱਥੋਂ ਦੇ ਸਰਪੰਚ ਦੇ ਪਤੀ ਨਿਰਮਲ ਸਿੰਘ ਧੀਰਾ ਵੱਲੋਂ ਅੱਜ ਇੱਕ ਵੀਡੀਓ ਸਾਂਝੀ ਕੀਤੀ ਗਈ। ਸੁਣ ਕੇ ਤੇ ਦੇਖ ਕੇ ਬਹੁਤ ਦੁੱਖ ਹੋਇਆ। ਇੱਕ ਮਜਬੂਰ ਔਰਤ ਜਿਸ ਨੂੰ ਉਸਦੇ ਪਤੀ ਵੱਲੋਂ ਅੱਗ ਲਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਉਹ ਅਪੀਲ ਤੁਹਾਨੂੰ ਦਿਖਾ ਰਹੇ ਹਾਂ ਅ, ਜੋ ਸਾਡੇ ਸਰਪੰਚ ਸਾਹਿਬ ਵੱਲੋਂ ਕੀਤੀ ਗਈ, ਅ, ਕਿਉਂਕਿ ਹਜੇ ਤੱਕ ਜੋ ਕਾਰਵਾਈ ਨਹੀਂ ਹੋਈ ਉਸ ਕਾਰਵਾਈ ਦੇ ਮੁਤਲਕ ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਆਖਿਆ ਸਰਪੰਚ ਸਾਹਿਬ ਨੇ ਅਤੇ ਨਾਲੇ ਤੁਹਾਨੂੰ ਦਿਖਾਵਾਂਗੇ ਉਹ ਅ, ਘਟਨਾ ਦੀ ਕੜੀ, ਉਹ ਔਰਤ ਕਿਸ ਤਰ੍ਹਾਂ ਉਸ ਦਾ ਬੁਰਾ ਹੈ ਹਾਲ।
ਆ ਸਾਡੀ ਭੈਣ ਚੱਕਰ ਪਿੰਡ ਵਿਆਹੀ ਆ। ਉਸ ਬੰਦੇ ਨੇ ਰਾਤ ਨੂੰ ਇਹਨੂੰ ਅੱਗ ਲਾਤੀ ਸੀ ਤੇ ਉਹਦੇ ਰਾਤ ਨੂੰ ਜਾ ਕੇ ਅਸੀਂ ਲੈ ਕੇ ਆਏ ਸੀ। ਆ ਇਹਦੇ ਹਾਲਾਤ ਆ ਜੀ। ਉਹ ਬੰਦੇ ਤੇ ਹਜੇ ਕੋਈ ਵੀ ਕਾਰਵਾਈ ਨਹੀਂ ਹੋਈ। ਇੱਕ ਸੌ ਬਾਰਾਂ ਨੰਬਰ ਤੇ ਵੀ ਫੋਨ ਲਾਇਆ ਸੀ ਤੇ ਥਾਣੇ ਵੀ ਇਤਲਾਹ ਦਿੱਤੀ ਵੀ ਆ। ਆਹ ਹਾਲਾਤ ਆ। ਫਿਰ ਸਰਕਾਰਾਂ ਕਹਿ ਦਿੰਦੀਆਂ ਨੇ। ਆਹ ਹੁਣ ਤਕਰੀਬਨ ਜਿੱਦੇ ਅਸੀਂ ਉੱਥੇ ਹੀ ਸੀ, ਉਦੋਂ ਹੀ ਫੋਨ ਲਾਇਆ ਸੀਗਾ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ। ਉਸ ਤੋਂ ਬਾਅਦ ਦਰਖਾਸਤ ਵੀ ਦੇਤੀ, ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਉਸ ਬੰਦੇ ਦੇ ਉੱਤੇ। ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸਿੰਦਰ ਸਿੰਘ ਜੀ, ਇਹਨਾਂ ਦੇ ਸੁਪੁੱਤਰ ਇਟਲੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ ਮਾਇਆ ਭੇਜੀ ਗਈ ਆ ਪੰਜ ਹਜ਼ਾਰ ਰੁਪਈਆ ਇਸ ਲੜਕੀ ਦੇ ਇਲਾਜ ਵਾਸਤੇ। ਇਸ ਪਰਿਵਾਰ ਦਾ ਵੀ ਮੈਂ ਬਾਈ ਹੋਣਾਂ ਦਾ ਤੇ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁੱਖ ਨੂੰ ਸਹਾਰਿਆ। ਸਾਰੇ ਪਰਿਵਾਰ ਦਾ, ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਪਰ ਮੈਂ ਪ੍ਰਸ਼ਾਸਨ ਤੋਂ ਜ਼ਰੂਰ ਮੰਗ ਕਰਦਾ ਵੀ ਇਹੋ ਜਿਹੇ ਦਰਿੰਦਿਆਂ ਦੇ ਉੱਤੇ ਜ਼ਰੂਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਹਜੇ ਤੱਕ ਕੋਈ ਵੀ ਕਿਸੇ ਪ੍ਰਕਾਰ ਦੀ ਕਾਰਵਾਈ ਨਹੀਂ ਹੋਈ ਜੀ। ਵਾਹਿਗੁਰੂ ਜੀ। ਆ ਸਾਡੀ ਭੈਣ ਚੱਕਰ ਪਿੰਡ ਵਿਆਹੀ ਆ। ਉਸ ਬੰਦੇ ਨੇ ਰਾਤ ਨੂੰ ਇਹਨੂੰ ਅੱਗ ਲਾਤੀ ਸੀ ਤੇ ਉਹਦੇ ਰਾਤ ਨੂੰ ਜਾ ਕੇ ਅਸੀਂ ਲੈ ਕੇ ਆਏ ਸੀ। ਆ ਇਹਦੇ ਹਾਲਾਤ ਆ ਜੀ। ਉਹ ਬੰਦੇ ਤੇ ਹਜੇ ਕੋਈ ਵੀ ਕਾਰਵਾਈ ਨਹੀਂ ਹੋਈ। ਇੱਕ ਸੌ ਬਾਰਾਂ ਨੰਬਰ ਤੇ ਵੀ ਫੋਨ ਲਾਇਆ ਸੀ ਤੇ ਥਾਣੇ ਵੀ ਇਤਲਾਹ ਦਿੱਤੀ ਵੀ ਆ। ਆਹ ਹਾਲਾਤ ਆ। ਫਿਰ ਸਰਕਾਰਾਂ ਕਹਿ ਦਿੰਦੀਆਂ ਨੇ।
ਆਹਾ ਹੁਣ ਤਕਰੀਬਨ ਜਿੱਦੇ ਅਸੀਂ ਉੱਥੇ ਹੀ ਸੀ, ਉਦੋਂ ਹੀ ਫੋਨ ਲਾਇਆ ਸੀਗਾ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ, ਉਦੋਂ ਬਾਅਦ ਦਰਖਾਸਤ ਵੀ ਦੇਤੀ। ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਉਸ ਬੰਦੇ ਦੇ ਉੱਤੇ। ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸਿੰਦਰ ਸਿੰਘ ਜੀ, ਇਹਨਾਂ ਦੇ ਸੁਪੁੱਤਰ ਇਟਲੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ ਮਾਇਆ ਭੇਜੀ ਗਈ ਆ ਪੰਜ ਹਜ਼ਾਰ ਰੁਪਈਆ ਇਸ ਲੜਕੀ ਦੇ ਇਲਾਜ ਵਾਸਤੇ। ਇਸ ਪਰਿਵਾਰ ਦਾ ਵੀ ਮੈਂ ਬਾਈ ਉਹਨਾਂ ਦਾ ਤੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁੱਖ ਨੂੰ ਸਹਾਰਿਆ। ਸਾਰੇ ਪਰਿਵਾਰ ਦਾ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਪਰ ਮੈਂ ਪ੍ਰਸ਼ਾਸਨ ਤੋਂ ਜ਼ਰੂਰ ਮੰਗ ਕਰਦਾ ਵੀ ਇਹੋ ਜਿਹੇ ਦਰਿੰਦਿਆਂ ਦੇ ਉੱਤੇ ਜ਼ਰੂਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਹਜੇ ਤੱਕ ਕੋਈ ਵੀ ਕਿਸੇ ਪ੍ਰਕਾਰ ਦੀ ਕਾਰ